ਸਿੱਖ ਦੇ ਮਨ ਵਿੱਚ ਇਹ ਭਾਵਨਾ ਹੈ ਵੀ ਮੈਂ ਆਪਣੇ ਗੁਰੂ ਦਾ ਦਿਹਾੜਾ ਬੜੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਤੇ ਗੁਰੂ ਦੇ ਨਾਲ ਆਮ ਨਹੀਂ ਹੁੰਦੀ, ਅਸੀਂ ਉਹਦੀ ਕੀਮਤ ਵੀ ਬੰਦੇ ਹੋਰ ਬੈਠੇ ਸੀ। ਕਈ ਸਾਲਾਂ ਉਹਦੀ ਕੀਮਤ ਦਾ ਪਤਾ ਲੱਗਿਆ, ਕਹਿੰਦੇ ਅਗਲੇ ਦਿਨ ਹੀ ਗਾਏ।
ਸਤਿ ਸ਼੍ਰੀ ਅਕਾਲ ਜੀ। ਅੱਜ miri piri diwas ਹੈ ਜੀ। ਸ੍ਰੀ Guru Hargobind Sahib ji ਦੇ ਪ੍ਰਕਾਸ਼ ਪੁਰਬ ਦਿਨ ਹੈ ਜੀ ਤੇ ਅਸੀਂ ਆਏ ਸੀ ਛੇਵੇਂ ਪਾਤਸ਼ਾਹੀ gurughar। ਚਲੋ ਜੀ, ਅੱਗੇ ਵਧਦੇ ਹਾਂ, ਮੱਥਾ ਟੇਕਦੇ ਹਾਂ। ਲਓ ਜੀ, ਮੱਥਾ ਟੇਕ ਲਿਆ ਸਾਧ ਸੰਗਤ ਜੀ। ਔਰ ਆਪਾਂ ਇੱਥੇ ਦੇ ਇਤਿਹਾਸ ਦੀ ਗੱਲ ਕਰ ਰਹੇ ਸੀ। ਇੱਥੇ ਜਿਹੜਾ ਇਹ ਬੋਰਡ ਲਗਾਇਆ ਹੋਇਆ ਜੀ, ਇਹਦੇ ਉੱਪਰ ਇਤਿਹਾਸ ਲਿਖਿਆ ਹੋਇਆ, ਆਪਾਂ ਤੁਹਾਡੇ ਨਾਲ ਪੜ੍ਹ ਕੇ ਸਾਂਝਾ ਕਰਦੇ ਹਾਂ ਜੀ। ਇਹ ਪਾਵਨ ਪਵਿੱਤਰ ਅਸਥਾਨ ਦੀ ਸੁੰਦਰ ਇਮਾਰਤ ਕਾਫੀ ਦੂਰ ਤੋਂ ਦਿਖਾਈ ਪੈਂਦੀ ਹੈ। ਇਤਿਹਾਸਕ ਮੁਤਾਬਿਕ ਸ੍ਰੀ Guru Hargobind Sahib ji ਗੁਰੂਸਰ ਦੀ ਜੰਗ ਜਿੱਤਣ ਉਪਰੰਤ ਇੱਥੇ ਆਏ ਸਨ ਅਤੇ 5 ਦਿਨ ਇੱਥੇ ਹੀ ਵਿਸ਼ਰਾਮ ਕੀਤਾ। ਤੇ ਇਸ ਯਾਦਗਾਰ ਦੇ ਵਿੱਚ, ਗੁਰੂ ਸਾਹਿਬਾਨ ਦੀ ਯਾਦਗਾਰ ਦੇ ਵਿੱਚ ਇੱਥੇ gurughar ਦੀ ਸਥਾਪਨਾ ਕੀਤੀ ਗਈ ਹੈ ਜੀ। ਚਲੋ ਚੱਲਦੇ ਹਾਂ ਹੁਣ ਜੀ ਤੇ ਸੇਵਾ ਵਰਤਾਈਏ। ਅਗਰ ਕੋਈ ਸ਼ਬਦ ਵਾਧਾ ਘਾਟਾ ਹੋਵੇ ਜੀ, ਮਾਫ ਕਰਨੀ। ਤੇ ਸ਼ਾਮ ਦੇ 8 ਕੁ ਵਜੇ ਦਾ ਟਾਈਮ ਆ। ਵੈਸੇ ਅੱਜ ਬੱਦਲਵਾਈ ਆ ਤੇ ਸਵੇਰੇ ਸਿੰਘ ਸਭਾ gurdwara Sahib ਗਏ ਸੀ। ਤੇ ਜਦੋਂ ਵੀ gurdwara Sahib ਜਾਂਦੇ ਹੋ ਤਾਂ ਸੇਵਾ ਜ਼ਰੂਰ ਕਰਿਆ ਕਰੋ ਜੀ ਤੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਆ ਕਰੋ gurughar। ਤੇ ਆ ਸਾਡੀ ਜਪਜੀ ਦੀ daily routine ਹੈ ਜੀ, ਇਹਨੇ gurdwara Sahib ਜਾਣਾ ਹੀ ਆ। ਜੱਪੂ, waheguru ਫਤਿਹ ਬੁਲਾਇਓ ਹੱਥ ਜੋੜ ਕੇ ਪੁੱਤ। Very good.
ਫਿਰ ਜੰਗ ਦੀ ਸਮਾਪਤੀ ਤੋਂ ਬਾਅਦ ਬੀਬੀ ਵੀਰੋ ਦੀ ਡੋਲੀ ਵੀ ਤੋਰੀ Guru Hargobind ਸੱਚੇ ਪਾਤਸ਼ਾਹ ਜੀ ਨੇ। ਗੁਰੂ ਪਾਤਸ਼ਾਹ ਜੀ ਪਾਸ ਪ੍ਰਚਾਰ ਪ੍ਰਸਾਰ ਦੇ ਦੌਰਾਨ ਵਿਚਰਦੇ ਵਿਚਰਦੇ ਸਾਹਿਬ ਸਰਹੱਦ ਦੇ ਵਿੱਚ ਪਹੁੰਚ ਗਏ। 1667 ਬਿਕਰਮੀ ਵਿੱਚ dhan Guru Hargobind ਸੱਚੇ ਪਾਤਸ਼ਾਹ ਜੀ ਨੇ ਹਰ ਇਹ ਵੀ ਸਾਧ ਸੰਗਤ ਨਾਲ ਰਲ ਕੇ ਤੇ ਗੁਰੂ ਦੇ ਉੱਪਰ ਹਮਲਾ ਕਰਨ ਵਾਸਤੇ ਆ ਗਏ। ਜੰਗ ਹੋਈ ਸਾਧ ਸੰਗਤ, ਪਿੱਪਲੀ ਸਾਹਿਬ ਦੀ ਜੰਗ ਤੋਂ।
ਦੂਸਰੀ ਜੰਗ ਵੀ ਸਾਧ dhan Guru Hargobind ਸੱਚੇ ਪਾਤਸ਼ਾਹ ਜੀ ਦੇ ਹਿੱਸੇ ਦੇ ਵਿੱਚ ਆਈ, ਜਿੱਤ ਪ੍ਰਾਪਤ ਹੋਈ। ਤੀਸਰੀ ਜੰਗ।
ਸਿੱਖ ਦੇ ਮਨ ਵਿੱਚ ਇਹ ਭਾਵਨਾ ਹੈ ਵੀ ਮੈਂ ਆਪਣੇ ਗੁਰੂ ਦਾ ਦਿਹਾੜਾ ਬੜੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਤੇ ਗੁਰੂ ਦੇ ਨਾਲ ਜੁੜ ਕੇ ਮੈਂ ਇਹ ਪੁਰਬ ਮਨਾਉਣਾ ਹੈ। ਪਰ ਇਹਦੇ ਪਿੱਛੇ ਜਿਹੜੀ ਭਾਵਨਾ ਹੁੰਦੀ ਹੈ ਗੁਰਪੁਰਬ ਮਨਾਉਣ ਦੇ ਪਿੱਛੇ, ਉਹ ਭਾਵਨਾ ਇਹ ਹੈ ਕਿ ਜਿਸ ਗੁਰੂ ਦਾ ਮੈਂ ਦਿਹਾੜਾ ਮਨਾ ਰਿਹਾ ਹਾਂ, ਆਪਣੇ ਉਸ ਗੁਰੂ ਬਾਰੇ ਮੈਂ ਜਾਣਾਂ, ਆਪਣੇ ਗੁਰੂ ਦੀ ਵਡਿਆਈ ਤੇ ਆਪਣੇ ਸਤਿਗੁਰੂ ਦੀ ਮਹਿਮਾ ਦੇ ਕੁਝ ਬੋਲ ਮੈਂ ਸੁਣਾਂ ਤੇ ਕੁਝ ਕਹਾਂ। ਗੁਰੂ ਸਤਿਗੁਰੂ ਨੇ ਆਪਣੇ ਜੀਵਨ ਵਿੱਚ ਸਾਨੂੰ ਇਹ ਸਾਰਾ ਕੁਝ ਕੇਵਲ ਇਹਦੇ ਲਈ ਹੁੰਦਾ ਕਿ ਸਿੱਖ ਦੀ ਸੁਰਤ ਅਸਾਂ ਰੂਪ ਦੇ ਵਿੱਚ ਸਾਂਝਾ ਕੀਤਾ ਸੀ। ਅੱਜ ਆਪਾਂ ਯਤਨ ਕਰਾਂਗੇ ਸਤਿਗੁਰੂ ਮਹਾਰਾਜ ਦੀ ਪਵਿੱਤਰ ਬਾਣੀ ਦੇ ਵਿੱਚੋਂ ਕੁਝ ਵਚਨ ਲੈ ਕੇ ਆਪਣੇ ਸਤਿਗੁਰੂ ਦੀ ਵਡਿਆਈ ਨੂੰ ਤੱਕਣਾ ਹੈ।
ਨਹੀਂ ਹੁੰਦੀ, ਅਸੀਂ ਉਹਦੀ ਕੀਮਤ ਵੀ ਨਹੀਂ ਪਾਵਾਂਗੇ, ਉਹਦੀ ਕਦਰ ਵੀ ਨਹੀਂ ਕਰਾਂਗੇ। ਜਿਵੇਂ ਮਹਾਰਾਜ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਬੰਦੇ ਹੋਣ ਪਰ ਫਿਰ ਵੀ ਕਈ ਸਾਲਾਂ ਉਹਦੀ ਕੀਮਤ ਦਾ ਪਤਾ ਲੱਗਿਆ, ਕਹਿੰਦੇ ਅਗਲੇ ਦਿਨ ਇਹ ਗਾਇਬ ਹੋਈ, ਮੁੜ ਕੇ ਅੱਜ ਤੱਕ ਨਹੀਂ ਆਈ। ਕਿੰਨਾ ਮਹਾਨ ਜੀਵਨ ਹੈ ਉਹਨਾਂ ਦਾ, ਕਿੱਡੀਆਂ ਮਹਾਨ ਬਖਸ਼ਿਸ਼ਾਂ ਕੀਤੀਆਂ ਸਾਡੇ ਉੱਤੇ ਉਹਨਾਂ ਨੇ।
ਲਓ ਜੀ, ਹੁਣ ਘਰੇ ਵਾਪਸੀ ਕਰੀਏ। ਅੱਛਾ ਜੀ, ਸਿੰਘ ਸ਼ਹੀਦਾਂ ਤੇ ਚੱਲਦੇ ਹਾਂ ਜੀ ਮੱਥਾ ਟੇਕਣ ਲਈ। ਲਓ ਜੀ, ਆਪਾਂ ਜੀ ਸਿੰਘ ਸ਼ਹੀਦਾਂ ਤੇ ਆਏ ਆ ਮੱਥਾ ਟੇਕਣ ਲਈ, gurughar ਦੇ ਨਾਲ ਹੀ ਨੇ। ਇੱਥੋਂ gurdwara Sahib ਸਾਹਮਣੇ ਹੀ ਹੈ ਜੀ। ਜਪ ਜੀ ਨੂੰ ਡੱਡੂ ਦੇਖ ਗਿਆ।
ਪਰ ਨਾਲ ਨਾਲ gurughar ਦੇ ਪ੍ਰਿੰਟ ਵਜ਼ੀਰ ਖਾਂ ਵਰਗੇ, ਸਾਈਂ ਮੀਆਂ ਮੀਰ ਜੀ ਵਰਗੇ, ਉਹ ਜਹਾਂਗੀਰ ਤੱਕ ਪਹੁੰਚ ਕਰਦੇ ਆ।
ਚਲੋ ਚੱਲੀਏ।
ਹਾਂਜੀ।
ਦੀ ਕਾਪੀ ਇੱਥੇ ਵੀ ਫਿਰਦੀ ਆ, ਜਿੱਦਾਂ ਹੀ ਸਾਡੇ ਘਰ ਦੇ ਬਾਹਰ ਰਹਿੰਦੀ ਆ ਨਾ ਪੂਰ, ਉਦਾਂ ਦੀ ਆ। ਪੁੱਤ, ਕੁਛ ਨਹੀਂ ਹੈਗਾ ਸਾਡੇ ਕੋਲ ਖਾਣ ਨੂੰ। ਲਓ ਜੀ, ਅਸੀਂ ਪਹੁੰਚ ਗਏ ਘਰ ਤੇ ਇਹ ਛੋਟਾ ਜਿਹਾ Blog. ਮਿਲਦੇ ਆ ਫਿਰ ਅਗਲੇ Blog 'ਚ। Like, comment, share and subscribe. ਧੰਨਵਾਦ ਜੀ।